ਜ਼ੀਰਕਪੁਰ ਦਾ ਬਹੁਤ ਚਰਚਿਤ ਹਸਪਤਾਲ ਨਿਊ ਲਾਈਫ ਲਾਈਨ, ਜਿਸ ਤੇ ਵੱਖ-ਵੱਖ ਧਾਰਾਂ ਤਹਿਤ ਪਰਚਾ ਦਰਜ ਕੀਤਾ ਹੈ। ਓਮਕਾਰ ਸਿੰਘ ਐਸਐਚਓ ਜ਼ੀਰਕਪੁਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਣੇ। ਸਰ, ਅ, ਮਾਮਲਾ ਜਿਹੜਾ ਸੀਗਾ ਜਾਂਚ ਦਾ ਵਿਸ਼ਾ ਬਣਿਆ ਹੋਇਆ ਸੀ, ਜਾਂਚ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਇਆ?
ਜਿਹੜਾ ਪਿਛਲੇ ਦਿਨ ਤੋਂ new life new life line hospital ਜਿਹੜਾ ਜ਼ੀਰਕਪੁਰ ਦਾ ਸੀ, ਉਹਦੇ ਸੰਬੰਧੀ ਮਾਨਯੋਗ ਡੀਸੀ ਸਾਹਿਬ ਨੇ ਐਸਆਈਟੀ ਬਣਾਈ ਸੀਗੀ, ਜਿਹਦੇ ਚ ਮਾਨਯੋਗ ਐਸਡੀਐਮ ਸਾਹਿਬ ਡੇਰਾਬੱਸੀ, ਡੀਐਸਪੀ ਸਾਹਿਬ ਜ਼ੀਰਕਪੁਰ ਐਂਡ ਐਸਐਮਓ ਢਕੋਲੀ, ਉਹਨਾਂ ਵੱਲੋਂ ਇੱਕ ਰਿਪੋਰਟ ਬਣ ਕੇ ਗਈ ਸੀ।
ਜੀ।
ਉਹ ਰਿਪੋਰਟ ਦੇ ਬਿਹਾਫ ਤੇ ਅਸੀਂ ਕੱਲ੍ਹ ਮੁਕੱਦਮਾ ਨੰਬਰ ਦੋ ਸੌ ਇਕਾਨਵੇਂ ਅੰਡਰ ਸੈਕਸ਼ਨ ਦੋ ਸੌ ਉਣੱਤਰ, ਸੱਤਰ, ਇੱਕ ਸੌ ਅਠਾਸੀ ਆਈਪੀਸੀ ਐਂਡ ਪੰਜ ਡਿਜ਼ਾਸਟਰ ਮੈਨੇਜਮੈਂਟ, ਤਿੰਨ ਪੈਂਡੇਮਿਕ ਐਕਟ ਦਰਜ ਕਰ ਲਿਆ ਸੀਗਾ।
ਹੂੰ ਜੀ।
ਉਹਦੀ ਅੱਜ ਅਸੀਂ ਪ੍ਰੋਪਰ investigation ਸਟਾਰਟ ਕਰਤੀ ਹੈ ਆਫਟਰ ਰਜਿਸਟ੍ਰੇਸ਼ਨ।
ਹੂੰ
ਉਹਦੇ ਮੈਡੀਕਲ ਬੋਰਡ ਜਿਹੜਾ ਇੱਕ ਬਣਾਇਆ ਜਾਊਗਾ, ਮੈਡੀਕਲ ਬੋਰਡ ਤੋਂ ਵੀ ਇਹਦੇ ਜਿਹੜਾ ਟ੍ਰੀਟਮੈਂਟ ਹੋਇਆ ਉਹ ਕਿਸ ਤਰ੍ਹਾਂ ਦਾ ਹੋਇਆ, ਉਹ ਸਾਰੀ ਮੈਡੀਕਲ ਰਿਪੋਰਟ ਲੈ ਕੇ ਉਧਰ ਬੋਰਡ ਦੇ ਥਰੂ ਇਹਦੀ ਪ੍ਰੋਪਰ investigation ਕੀਤੀ ਜਾਊਗੀ।
ਹੂੰ ਹੂੰ ਅੱਛਾ, ਜੇਕਰ ਗੱਲ ਕਰ ਲਈਏ, ਕਿਹਾ ਜਾਂਦਾ ਕਿ ਕਰੋਨਾ ਕਾਲ ਦੇ ਵਿੱਚ ਕੁਝ ਰੇਟ ਨੇ ਜਿਹੜੇ ਤੈਅ ਕਰੇ ਹੋਏ ਨੇ ਸਰਕਾਰ ਵੱਲੋਂ ਕਿ ਕਰੋਨਾ ਚਾਰਜਿਸ ਜਾਂ ਵੈਂਟੀਲੇਟਰ ਚਾਰਜਿਸ ਇੰਨਾ ਹੋਣਾ ਚਾਹੀਦਾ, ਜੇ ਉਸ ਦੇ ਤਹਿਤ ਦੇਖਿਆ ਜਾਵੇ ਕਿੰਨੇ ਕੁ ਵੱਧ ਜਿਹੜੇ ਪੈਸੇ ਹੈਗੇ ਇਹਨਾਂ ਵੱਲੋਂ ਲਾਏ ਗਏ ਸੀ?
ਦੇਖੋ, ਇਹ ਸਾਰੀਆਂ ਚੀਜ਼ਾਂ investigation ਦਾ ਪਾਰਟ ਹੈਗਾ, ਇਹ ਸਾਰੀਆਂ ਔਨ ਰਿਕਾਰਡ ਕਰਕੇ ਜਿਹੜਾ ਉਹਦੇ ਤੁਹਾਨੂੰ ਦੁਬਾਰਾ ਅਸੀਂ ਸਾਰਾ ਦੱਸ ਦਿਆਂਗੇ।
ਹੂੰ ਇਹ ਕਿੰਨੇ ਦਿਨ ਦੇ ਅੰਦਰ ਅੰਦਰ ਜਿਹੜੀ ਰਿਪੋਰਟ ਪੇਸ਼ ਕਰਕੇ ਅਗਲੀ ਕਾਰਵਾਈ ਸ਼ੁਰੂ ਹੋ ਜਾਊਗੀ?
ਦੇਖੋ, ਇਹਦੇ 'ਚ ਕਾਫੀ ਡੀਪਲੀ investigation ਕਰਨ ਦੀ ਲੋੜ ਹੈਗਾ, ਮੈਡੀਕਲ ਬੋਰਡ ਬਣਨਾ ਹੈਗਾ, ਇਹਦਾ ਰਿਕਾਰਡ ਲੈਣਾ, ਫਿਰ ਉਹਨੂੰ ਸਾਰਿਆਂ ਨੂੰ ਕੰਪੇਅਰ ਕਰਕੇ ਜੋ ਉਹਦੇ ਫੈਕਟ ਸਹੀ ਹੋਣਗੇ ਕੀਤਾ ਜਾਊਗਾ ਉਹਦੇ 'ਚ।
ਹੂੰ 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 ਅੱਛਾ ਸਰ, ਇਸ ਦੇ ਨਾਲ ਨਾਲ ਜਿਹੜੇ ਅੱਜ ਕਰੋਨਾ ਅ, ਮਹਾਂਮਾਰੀ ਨੂੰ ਲੈ ਕੇ ਜਿਹੜੇ ਪਰਚੇ ਦਰਜ ਕੀਤੇ ਹੋਏ ਨੇ ਜਿੰਮਾਂ ਦੇ ਤੇ ਇੱਕ ਹੋਟਲ ਦੇ, ਉਸ ਦੇ ਬਾਰੇ ਦੱਸੋ।
ਹਾਂ, ਇੱਕ ਕੱਲ੍ਹ ਜਿਹੜਾ ਭਬਾਤ ਏਰੀਆ, ਗਡਾਊਨ ਏਰੀਆ ਹੈਗਾ, ਉੱਥੇ ਇੱਕ ਹੋਟਲ ਖੁੱਲ੍ਹਿਆ ਸੀ ਵਾਈਟ ਰੋਜ਼, ਉੱਥੇ ਨਾਲ ਨਾਲ ਉਹਨਾਂ ਨੇ ਆਪਣਾ ਸਲੂਨ ਵੀ ਉੱਥੇ ਖੋਲ੍ਹਿਆ ਹੋਇਆ ਸੀਗਾ, ਸਪਾ ਸੈਂਟਰ, ਅਤੇ ਰਾਤੀ ਦੋ ਮੇਲ ਅਤੇ ਦੋ ਫੀਮੇਲ ਜਿਹੜੇ ਉੱਥੋਂ ਇੱਥੋਂ ਫੜੇ ਸੀਗੇ ਅਤੇ ਉਹਨਾਂ ਦੀ ਰਾਤੀ ਮੁਕੱਦਮਾ ਦਰਜ ਕਰਕੇ ਅਰੈਸਟ ਕਰ ਲਿਆ ਸੀਗਾ।
ਜੀ। ਹੂੰ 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 ਜੀ, ਕਿਹੜੀ ਕਿਹੜੀ ਧਾਰਾ ਦੇ ਮੁਕੱਦਮਾ ਦਰਜ ਹੋਇਆ?
ਇੱਕ ਸੌ ਅਠਾਸੀ 'ਚ ਕੀਤਾ ਗਿਆ ਸੀਗਾ, ਕਿਉਂਕਿ ਅਜੇ ਉਹਨੂੰ ਅਲਾਓ ਨਹੀਂ ਕੀਤਾ ਗਿਆ ਗਵਰਨਮੈਂਟ ਵੱਲੋਂ ਇਹਨਾਂ ਨੂੰ ਖੋਲ੍ਹਣਾ, ਜਿਹੜੇ ਮਸਾਜ ਸੈਂਟਰ ਹੈਗੇ ਨੇ।
ਹੂੰ ਹੂੰ ਅੱਛਾ, ਓਡ ਈਵਨ ਨੂੰ ਲੈ ਕੇ ਬੜਾ ਮਸਲਾ ਹੁੰਦਾ, ਦੇਖਿਆ ਜਾਂਦਾ ਕਿ ਦੁਕਾਨਦਾਰ ਵੀ ਆਪਸ ਦੇ ਵਿੱਚ ਉਲਝਦੇ ਹੋਏ ਨਜ਼ਰ ਆਉਂਦੇ, ਤੇ ਇਸ ਨੂੰ ਲੈ ਕੇ ਕੋਈ ਅਗਲੀ ਕੋਈ ਨਵੀਂ ਰਣਨੀਤੀ ਬਣਾਈ ਗਈ ਹੈ ਜਿਸ ਕਾਰਨ ਜਿਹੜੇ ਆਪਸੀ ਮਿਸਅੰਡਰਸਟੈਂਡਿੰਗ ਲੋਕਾਂ ਦੇ ਵਿੱਚ, ਦੁਕਾਨਦਾਰਾਂ ਦੇ ਵਿੱਚ ਨਾ ਹੋਵੇ?
ਨਹੀਂ, ਉਹ ਸਾਰੇ ਅਸੀਂ ਡੋਰ ਟੂ ਡੋਰ ਜਾ ਕੇ ਐਫਰਟਸ ਕੀਤੇ ਆ, ਸਾਰਿਆਂ ਨੂੰ ਅਸੀਂ ਬਰੀਫ ਕਰਤਾ।
ਹੂੰ ਹੂੰ
ਹੁਣ ਪਬਲਿਕ ਨੇ door to door, sorry one to one ਜਿਹੜੇ ਆ ਉਸੇ ਤਰ੍ਹਾਂ ਡੇਟ ਵਾਈਜ਼ ਆਪਣੇ ਖੋਲ੍ਹਣੇ ਸਟਾਰਟ ਕਰ ਦਿੱਤੇ ਆ। ਅਤੇ ਜਿਹੜੇ ਕੱਲ੍ਹ ਜਿਹੜੇ ਹੋਰ ਇਸ ਤੋਂ ਇਲਾਵਾ ਵੀ ਦੋ ਮੁਕੱਦਮੇ ਦਰਜ ਕੀਤੇ ਆ ਜਿੰਮਾਂ 'ਤੇ, ਇੱਕ royal state gym fitness gym ਸੀਗਾ, ਉਹਨੇ ਵੀ ਖੋਲ੍ਹਿਆ ਸੀ, ਇੱਕ patiala ਰੋਡ 'ਤੇ ਹੈਗਾ, ਅਤੇ ਦੋ ਜਿੰਮਾਂ 'ਤੇ ਜਿੰਮ ਦੇ ਮਾਲਕਾਂ 'ਤੇ ਵੀ ਮੁਕੱਦਮੇ ਅਸੀਂ ਦਰਜ ਕੀਤੇ ਆ।
ਜੀ। ਹੂੰ ਹੂੰ ਤੇ ਦੋ ਜਿਮ ਇੱਕ ਹੋਟਲ,
ਦੋ ਜਿੰਮ ਅਤੇ ਇੱਕ ਹੋਟਲ ਦੇ ਰਾਤੀ ਮੁਕੱਦਮੇ ਦਰਜ ਕੀਤੇ ਅੱਜ ਦੀ ਡੇਟ 'ਚ ਅਸੀਂ।
ਤਾਂ ਬਿਲਕੁਲ ਜੀ, ਐਸਐਚਓ ਓਮਕਾਰ ਸਿੰਘ ਬਰਾੜ ਜਿਨ੍ਹਾਂ ਦਾ ਸਾਫ਼ ਤੌਰ ਦੇ ਵਿੱਚ ਕਹਿਣਾ ਹੀ ਹੈ ਕਿ ਕਰੋਨਾ ਦੀ ਉਲੰਘਣਾ ਕਰਨ ਵਾਲਿਆਂ ਤੇ ਕਿਸ ਤਰ੍ਹਾਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਪਰਚੇ ਦਰਜ ਕੀਤੇ ਜਾ ਰਹੇ ਨੇ। ਤੇ ਇਸੇ ਨਾਲ ਨਿਊ ਲਾਈਫ ਲਾਈਨ ਬਹੁਤ ਚਰਚਿਤ ਹਸਪਤਾਲ, ਜਿਸ ਦੇ ਲਗਾਤਾਰ ਪਿਛਲੇ ਦਿਨਾਂ ਤੋਂ ਕਈ ਸੁਰਖੀਆਂ ਦੇ ਵਿੱਚ ਸੀ, ਉਸ ਦੀ ਜਾਣਕਾਰੀ ਵੀ ਜਿਨ੍ਹਾਂ ਵੱਲੋਂ ਦਿੱਤੀ ਗਈ ਹੈ। ਸੋ ਕੈਮਰਾ ਪਰਸਨ ਆਸ਼ੂ ਦੇ ਨਾਲ ਦੇਵ ਸ਼ਰਮਾ, TaazaKhabar24।